ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਗੱਲ ਕਰਾਂਗੇ ਜਦੋਂ ਅਸੀਂ ਘਰ ਵਿੱਚ ਧੂਫ ਬੱਤੀ ਅਤੇ ਪੀਰਾਂ ਦੇ ਚਿਰਾਗ ਲਗਾਉਂਦੇ ਹਾਂ ਤਾਂ ਚਿਰਾਗ ਰੋਸ਼ਨ ਕਰਨ ਤੋਂ ਬਾਅਦ ਅਗਲੇ ਦਿਨ ਚਿਰਾਗਾਂ ਵਿੱਚ ਜਿਹੜਾ ਤੇਲ ਬਚ ਜਾਂਦਾ ਹੈ ਅਤੇ ਨਾਲ ਹੀ ਜਿਹੜੀ ਬੱਤੀ ਬਚ ਜਾਂਦੀ ਹੈ, ਉਸ ਦਾ ਸਾਨੂੰ ਕੀ ਕਰਨਾ ਚਾਹੀਦਾ ਹੈ। ਸੰਗਤ ਜੀ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ, ਖਾਸ ਕਰਕੇ ਉਹ ਭਗਤਾਂ ਵਾਸਤੇ ਜਿਹੜੇ ਪੀਰਾਂ ਦੇ ਚਿਰਾਗ ਲਗਾਉਂਦੇ ਨੇ। ਸੰਗਤ ਜੀ, ਉਹਨਾਂ ਨੂੰ ਇਸ ਗੱਲ ਦਾ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਚਿਰਾਗਾਂ ਦੀ ਬਚੀ ਹੋਈ ਬੱਤੀ ਅਤੇ ਬਚੇ ਹੋਏ ਤੇਲ ਦਾ ਕੀ ਕਰਨਾ ਹੈ। ਸੰਗਤ ਜੀ, ਜਿਹੜੇ ਭਗਤ ਪੀਰਾਂ ਦੇ ਚਿਰਾਗ ਨਹੀਂ ਵੀ ਲਗਾਉਂਦੇ ਅਤੇ ਕਿਸੇ ਹੋਰ ਦੇਵੀ ਦੇਵਤੇ ਦੀ ਪੂਜਾ ਕਰਦੇ, ਉਹ ਵੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ। ਸੰਗਤ ਜੀ, ਜਿੰਨੀਆਂ ਵੀ ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਰੂਹਾਂ ਨੇ, ਉਹ ਇਸ ਚੈਨਲ ਨੂੰ ਜੇ ਪਹਿਲੀ ਵਾਰੀ ਦੇਖ ਰਹੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸੰਗਤ ਜੀ, ਕੋਈ ਵੀ ਪੂਜਾ ਬਿਨਾਂ ਜੋਤ ਜਗਾਏ ਪੂਰੀ ਨਹੀਂ ਮੰਨੀ ਜਾਂਦੀ, ਚਾਹੇ ਉਹ ਦੇਸੀ ਘਿਓ ਦੀ ਜੋਤ ਜਗਾ ਕੇ ਕਿਸੇ ਦੇਵੀ ਦੇਵਤੇ ਦੀ ਪੂਜਾ ਕਰਨੀ ਹੋਵੇ ਜਾਂ ਸਰ੍ਹੋਂ ਦੇ ਤੇਲ ਦੇ ਪੀਰਾਂ ਦੇ ਲਗਾਏ ਜਾਂਦੇ ਚਿਰਾਗ। ਸੰਗਤ ਜੀ, ਹਰ ਧਰਮ ਦੇ ਵਿੱਚ ਅੱਗ ਦੀ ਪੂਜਾ ਕੀਤੀ ਜਾਂਦੀ ਹੈ। ਸੰਗਤ ਜੀ, ਈਸਾਈ ਧਰਮ ਦੇ ਵਿੱਚ ਵੀ ਚਰਚ ਵਿੱਚ ਮੋਮਬੱਤੀਆਂ ਜਗਾਈਆਂ ਜਾਂਦੀਆਂ ਨੇ। ਸੰਗਤ ਜੀ, ਜੋਤ ਜਗਾਉਣ ਦੇ ਨਾਲ ਸਾਡੇ ਘਰ ਦੇ ਵਿੱਚ ਪੋਜ਼ੀਟਿਵ ਐਨਰਜੀ ਆਉਂਦੀ ਹੈ ਅਤੇ ਮਾੜੀਆਂ ਸ਼ਕਤੀਆਂ ਰੋਸ਼ਨੀ ਤੋਂ ਹਮੇਸ਼ਾ ਦੂਰ ਭੱਜਦੀਆਂ ਨੇ। ਇਸ ਲਈ ਸੰਗਤ ਜੀ, ਘਰ ਵਿੱਚ ਚਿਰਾਗ ਰੋਸ਼ਨ ਕਰਨ ਦੇ ਨਾਲ ਘਰ ਵਿੱਚੋਂ ਮਾੜੀਆਂ ਸ਼ਕਤੀਆਂ ਦੂਰ ਹੁੰਦੀਆਂ ਨੇ। ਇਸੇ ਲਈ ਸੰਗਤ ਜੀ, ਬਹੁਤ ਘੱਟ ਲੋਕਾਂ ਨੂੰ ਇਹ ਗੱਲ ਪਤਾ ਹੈ ਕਿ ਚਿਰਾਗ ਰੋਸ਼ਨ ਕਰਨ ਤੋਂ ਬਾਅਦ ਅਗਲੇ ਦਿਨ ਚਿਰਾਗਾਂ ਵਿੱਚ ਬਚੇ ਹੋਏ ਤੇਲ ਤੇ ਬੱਤੀ ਦਾ ਕੀ ਕਰਨਾ ਹੈ। ਸੰਗਤ ਜੀ, ਬਹੁਤ ਸਾਰੇ ਲੋਕ ਚਿਰਾਗਾਂ ਵਿੱਚ ਬਚੀ ਹੋਈ ਬੱਤੀ ਨੂੰ ਸੁੱਟ ਦਿੰਦੇ ਨੇ, ਜਦ ਕਿ ਸੰਗਤ ਜੀ ਇਸ ਤਰ੍ਹਾਂ ਨਹੀਂ ਕਰਨਾ ਹੈ, ਕਿਉਂਕਿ ਚਿਰਾਗ ਕਰਨ ਤੋਂ ਬਾਅਦ ਚਿਰਾਗਾਂ ਵਿੱਚ ਪੀਰ ਜੋਤ ਰੂਪ ਵਿੱਚ ਵਿਰਾਜਮਾਨ ਹੋ ਜਾਂਦੇ ਨੇ। ਸੰਗਤ ਜੀ, ਜਿਹੜੇ ਵੀ ਦੇਵੀ ਦੇਵਤੇ ਦਾ ਤੁਸੀਂ ਧਿਆਨ ਲਾ ਕੇ ਚਿਰਾਗ ਲਗਾਉਂਦੇ ਹੋ, ਉਹ ਚਿਰਾਗ ਦੀ ਜੋਤ ਵਿੱਚ ਹਾਜ਼ਰ ਜ਼ਰੂਰ ਹੁੰਦੇ ਨੇ। ਸੰਗਤ ਜੀ, ਚਿਰਾਗਾਂ ਦੀ ਬੱਤੀ ਜਾਂ ਤਾਂ ਪੂਰੀ ਜਲ ਜਾਂਦੀ ਹੈ ਜਾਂ ਬਚ ਜਾਂਦੀ ਹੈ। ਬਚੀ ਹੋਈ ਬੱਤੀ ਅਤੇ ਤੇਲ ਦੇ ਵਿੱਚ ਪੀਰਾਂ ਦੀ ਸ਼ਕਤੀ ਦਾ ਅੰਸ਼ ਹੁੰਦਾ ਹੈ। ਇਹ ਬਹੁਤ ਹੀ ਸ਼ਕਤੀਸ਼ਾਲੀ ਹੈ। ਜੇਕਰ ਇਹਨੂੰ ਸਹੀ ਢੰਗ ਨਾਲ ਸਾਂਭ ਲਿੱਤਾ ਜਾਵੇ ਤਾਂ ਇਹ ਬੜੇ ਰੋਗਾਂ, ਦੁੱਖਾਂ, ਕਲੇਸ਼ਾਂ ਦਾ ਨਾਸ਼ ਕਰਨ ਦੀ ਤਾਕਤ ਰੱਖਦਾ ਹੈ। ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿੰਨੇ ਵੀ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਲੋਕ ਜੋ ਚਿਰਾਗ ਲਗਾਉਂਦੇ ਨੇ, ਉਹ ਅਣਜਾਣੇ ਵਿੱਚ ਵੀ ਇਹ ਭੁੱਲ ਨਾ ਕਰਨ, ਉਹ ਚਿਰਾਗਾਂ ਵਿੱਚ ਬਚੇ ਹੋਏ ਤੇਲ ਦਾ ਅਤੇ ਬੱਤੀ ਦਾ ਪੂਰਾ ਲਾਭ ਲੈ ਸਕਣ। ਸੰਗਤ ਜੀ, ਚਿਰਾਗਾਂ ਦੀ ਬੱਤੀ ਅਤੇ ਧੂਫ ਜਾਂ ਅਗਰਬੱਤੀ ਦੇ ਟੁਕੜੇ ਇੱਕ ਮਿੱਟੀ ਦੀ ਚੌੜੀ ਪਲੇਟ ਦੇ ਵਿੱਚ ਇਕੱਠੇ ਕਰਨੇ ਨੇ। ਸੰਗਤ ਜੀ, ਭੁੱਲ ਕੇ ਵੀ ਇਸ ਨੂੰ ਪੂਜਾ ਵਾਲੇ ਸਥਾਨ ਤੇ ਪਿਆ ਨਹੀਂ ਰਹਿਣ ਦੇਣਾ। ਸ਼ਾਮ ਨੂੰ ਜਗਾਏ ਹੋਏ ਚਿਰਾਗਾਂ ਦੀ ਬੱਤੀ, ਧੂਫ ਜਾਂ ਅਗਰਬੱਤੀ ਸਵੇਰੇ ਪੂਜਾ ਕਰਨ ਸਮੇਂ ਸਾਫ਼ ਕਰਕੇ ਮਿੱਟੀ ਦੇ ਭਾਂਡੇ ਵਿੱਚ ਰੱਖ ਲੈਣੀ ਹੈ। ਸੰਗਤ ਜੀ, ਚਿਰਾਗਾਂ ਦਾ ਤੇਲ ਜਿਵੇਂ ਵੀਰਵਾਰ ਨੂੰ ਤੁਸੀਂ ਸ਼ਾਮ ਨੂੰ ਚਿਰਾਗ ਰੋਸ਼ਨ ਕੀਤੇ ਨੇ ਤੇ ਸੰਗਤ ਜੀ ਅਗਲੇ ਦਿਨ ਯਾਨੀ ਸ਼ੁੱਕਰਵਾਰ ਤੇ ਚਿਰਾਗਾਂ ਦੀ ਬੱਤੀ ਤੇ ਧੂਫ ਨੂੰ ਉੱਥੋਂ ਹਟਾ ਦੇਣਾ ਹੈ ਅਤੇ ਸੰਗਤ ਜੀ ਚਿਰਾਗਾਂ ਨੂੰ ਸਾਫ਼ ਕਰਕੇ ਰੱਖ ਦੇਣਾ ਹੈ। ਜੇਕਰ ਸਰ੍ਹੋਂ ਦਾ ਤੇਲ ਬਚਿਆ ਹੈ, ਉਹ ਅਲੱਗ ਕੱਚ ਦੀ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲੈਣਾ ਹੈ। ਸੰਗਤ ਜੀ, ਜੋ ਬੱਤੀਆਂ ਧੂਫ ਮਿੱਟੀ ਦੇ ਭਾਂਡੇ ਵਿੱਚ ਇਕੱਠੀਆਂ ਕਰਕੇ ਰੱਖੀਆਂ ਨੇ, ਉਹ ਤੁਸੀਂ ਪੂਜਾ ਰੂਮ ਦੇ ਵਿੱਚੋਂ ਬਾਹਰ ਰੱਖਣੀਆਂ ਨੇ, ਕਿਤੇ ਘਰ ਦੇ ਵਿੱਚ ਸਾਫ਼ ਸੁਥਰੇ ਕੋਨੇ ਦੇ ਵਿੱਚ ਰੱਖਣੀਆਂ ਨੇ। ਸੰਗਤ ਜੀ, ਇਹ ਹਰ ਸ਼ਨੀਵਾਰ ਜਾਂ ਪੂਰਨਮਾਸ਼ੀ ਵਾਲੇ ਦਿਨ ਧੂਫ ਅਤੇ ਚਿਰਾਗਾਂ ਦੀ ਬੱਤੀਆਂ ਲੈ ਕੇ ਉਸ ਵਿੱਚ ਕਪੂਰ ਦੇ ਟੁਕੜੇ ਮਿਲਾ ਕੇ ਜਲਾ ਦੇਣੀਆਂ ਨੇ। ਸੰਗਤ ਜੀ, ਇਸ ਨੂੰ ਵਿਹੜੇ ਜਾਂ ਘਰ ਦੇ ਕੋਨੇ ਵਿੱਚ ਜੇ ਤੁਸੀਂ ਰੱਖ ਦਿੰਦੇ ਹੋ ਤਾਂ ਘਰ ਦੇ ਵਿੱਚੋਂ ਸਾਰੀਆਂ ਬੁਰੀਆਂ ਬਲਾਵਾਂ ਬਾਹਰ ਚਲੀਆਂ ਜਾਣਗੀਆਂ। ਸੰਗਤ ਜੀ, ਜਿਵੇਂ ਇਹ ਰਾਖ ਠੰਡੀ ਹੋ ਜਾਵੇ, ਇਸ ਨੂੰ ਲਿਫਾਫੇ ਵਿੱਚ ਪਾ ਕੇ ਚਲਦੇ ਸਾਫ਼ ਸੁਥਰੇ ਪਾਣੀ ਵਿੱਚ ਤਾਰ ਦੇਵੋ। ਸੰਗਤ ਜੀ, ਜਿਵੇਂ ਕਿ ਨਹਿਰ ਨਹਿਰ ਦੇ ਵਿੱਚ ਇਸ ਨੂੰ ਤਾਰ ਦੇਵੋ। ਸੰਗਤ ਜੀ, ਇਹ ਤੇ ਗੱਲ ਹੋ ਗਈ ਚਿਰਾਗਾਂ ਵਿੱਚ ਬਚੀ ਹੋਈ ਬੱਤੀਆਂ ਦੀ। ਇਸ ਤੋਂ ਬਾਅਦ ਬਚਦਾ ਹੈ ਚਿਰਾਗਾਂ ਦਾ ਤੇਲ। ਸੰਗਤ ਜੀ, ਚਿਰਾਗਾਂ ਵਿੱਚ ਬਚੇ ਹੋਏ ਤੇਲ ਦਾ ਅਸੀਂ ਕੀ ਕਰਨਾ ਹੈ? ਇਸ ਨੂੰ ਸੁੱਟਣਾ ਨਹੀਂ ਹੈ ਅਤੇ ਨਾ ਹੀ ਚਿਰਾਗਾਂ ਵਿੱਚ ਦੁਬਾਰਾ ਪਾਣਾ ਹੈ। ਇਸ ਤੇਲ ਨੂੰ ਤੁਸੀਂ ਅਲੱਗ ਕੱਚ ਦੀ ਸ਼ੀਸ਼ੀ ਵਿੱਚ ਪਾ ਕੇ ਰੱਖਣਾ ਹੈ। ਸੰਗਤ ਜੀ, ਇਸ ਬੋਤਲ ਨੂੰ ਤੁਸੀਂ ਸੂਰਜ ਦੀ ਕਿਰਨਾਂ ਵਿੱਚ ਰੱਖ ਦੇਣਾ ਹੈ। ਬੋਤਲ ਵਿੱਚ ਤੇਲ ਤੁਸੀਂ ਥੋੜ੍ਹਾ ਥੋੜ੍ਹਾ ਇਕੱਠਾ ਕਰਕੇ ਪਾਉਂਦੇ ਰਹਿਣਾ ਹੈ। ਇਹ ਤੇਲ ਬਹੁਤ ਹੀ ਸ਼ਕਤੀਸ਼ਾਲੀ ਦਵਾਈ ਬਣ ਜਾਵੇਗੀ। ਸੰਗਤ ਜੀ, ਸਰੀਰ ਵਿੱਚ ਕਿਤੇ ਵੀ ਦਰਦ ਹੋਣ ਤੇ ਤੁਸੀਂ ਇਸ ਤੇਲ ਦਾ ਇਸਤੇਮਾਲ ਕਰ ਸਕਦੇ ਹੋ। ਸੰਗਤ ਜੀ, ਜਿੱਥੇ ਦਰਦ ਹੋਵੇ ਉੱਥੇ ਹੀ ਇਸ ਤੇਲ ਦੀ ਮਾਲਿਸ਼ ਕਰਨੀ ਹੈ। ਗੋਡਿਆਂ ਦੀ ਦਰਦ ਜਾਂ ਕਿਸੇ ਤਰ੍ਹਾਂ ਦੀ ਮੋਚ, ਸੰਗਤ ਜੀ ਸਿਰ ਦਰਦ ਹੋਣ ਤੇ ਇਸ ਦੀ ਮਾਲਿਸ਼ ਕਰਨੀ ਹੈ। ਸੰਗਤ ਜੀ, ਇਹ ਉਪਾਅ ਤੁਸੀਂ ਜ਼ਰੂਰ ਕਰਕੇ ਦੇਖੋ। ਇਸ ਨੂੰ ਤੁਸੀਂ ਘਰ ਦੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਵਰਤ ਸਕਦੇ ਹੋ।
ਇਹ ਤੇਲ ਜੋ ਪੂਜਾ ਕਰਦੇ ਸਮੇਂ ਬਚਿਆ ਹੁੰਦਾ ਹੈ, ਉਹੀ ਵਰਤਣਾ ਹੈ। ਸੰਗਤ ਜੀ, ਉਸ ਤਰ੍ਹਾਂ ਜਗਾਏ ਹੋਏ ਦੀਵੇ ਦਾ ਤੇਲ ਤੁਸੀਂ ਨਹੀਂ ਵਰਤਣਾ ਹੈ ਅਤੇ ਨਾ ਹੀ ਸ਼ਨੀ ਦੇਵ ਦੇ ਜਗਾਏ ਹੋਏ ਚਿਰਾਗ ਦਾ ਤੇਲ ਵਰਤਣਾ ਹੈ, ਨਾ ਹੀ ਪਿੱਤਰਾਂ ਦੇ ਜਗਾਏ ਹੋਏ ਚਿਰਾਗ ਦਾ ਤੇਲ ਵਰਤਣਾ ਹੈ। ਸੰਗਤ ਜੀ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਸੰਗਤ ਜੀ, ਹਰ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਸੁਣਿਆ ਕਰੋ। ਇਸ ਦੇ ਵਿੱਚ ਅਸੀਂ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ, ਕੀ ਕਰਨਾ ਹੈ ਤੇ ਕੀ ਨਹੀਂ ਕਰਨਾ ਅਤੇ ਕਿਸ ਕਿਸ ਪਰਹੇਜ਼ ਦਾ ਧਿਆਨ ਰੱਖਣਾ ਹੈ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।